Moga ਪੁਲਿਸ ਨੂੰ ਅੱਜ ਵੱਡੀ ਸਫਲਤਾ ਉਦੋਂ ਮਿਲੀ ਜਦੋਂ ਪੁਲਿਸ ਨੇ ਬਲਜੀਤ ਸਿੰਘ ਨਾਂ ਦੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਇਸ ਨੇ ਕਸਬਾ ਕੋਟ ਇਸਮਾਨ ਖਾਨ ਦੇ ਇੱਕ ਵਿਅਕਤੀ ਨੂੰ ਫੋਨ ਕਰਕੇ 15 ਲੱਖ ਦੀ ਫਿਰੌਤੀ ਮੰਗੀ ਸੀ। ਪੁਲਿਸ ਨੇ ਇਸ ਕੇਸ ਦੀ ਗੰਭੀਰਤਾ ਨਾਲ ਜਾਂਚ ਕਰਦੇ ਹੋਏ ਦੋਸ਼ੀ ਨੂੰ ਕਾਬੂ ਕੀਤਾ ਹੈ। ਇਹ ਪਿੰਡ ਮਾਲ ਤਲਵੰਡੀ ਨੌਪਾਰ ਦਾ ਰਹਿਣ ਵਾਲਾ ਹੈ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ Moga ਸ਼੍ਰੀ ਅਜੇ ਗਾਂਧੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਬਾਲਕ੍ਰਿਸ਼ਨ ਸਿੰਗਲਾ ਸਾਹਿਬ ਦੀ ਨਿਗਰਾਨੀ ਹੇਠ ਡੀਐਸਪੀ ਡੀ ਸਾਹਿਬ ਤੇ ਸੀਆਈਏ ਇੰਚਾਰਜ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇੱਕ ਲੰਡੇ ਹਰੀਕੇ ਦੇ ਨਾਮ ਤੇ ਜਿਹੜੀ ਆ 15 ਲੱਖ ਦੀ ਫਿਰੌਤੀ ਮੰਗੀ ਗਈ ਸੀ ਉਹਦਾ ਨਾਮ ਯੂਜ਼ ਕਰਕੇ, ਜਿਸ ਸਬੰਧ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਵਿੱਚ ਐਫਆਈਆਰ ਨੰਬਰ ਜਿਹੜੀ ਆ 165/25 ਅੰਡਰ ਸੈਕਸ਼ਨ 308 ਜੀਵਨ 4 351 ਬੀਐਨਐਸ ਕੋਟ ਈਸੇ ਖਾਂ ਦੇ ਵਿੱਚ ਥਾਣੇ ਦੇ ਵਿੱਚ ਦਰਜ ਕੀਤੀ ਗਈ ਸੀ, ਜਿਸ ਵਿੱਚ ਦੋਸ਼ੀ ਜਿਹੜਾ ਬਲਜੀਤ ਸਿੰਘ ਉਰਫ ਕੱਦੂ, ਜਿਹੜਾ ਮਹਿਲ ਹਾਲ ਵਾਸੀ ਤਲਵੰਡੀ ਨੌ ਬਾਰ ਦਾ ਰਹਿਣ ਵਾਲਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਇਹ ਸਰ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਇਨਵੋਲਵ ਹੈ ਇਹਦੇ ਵਿੱਚ?
ਇਹ ਜਿਹੜਾ ਸੀ ਹੱਲੇ ਇਕੱਲਾ ਸੀ, ਜਿਹੜਾ ਪਹਿਲੀ ਫਰਦਰ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਦੇ ਇਕੱਲੇ ਦਾ ਨਾਮ ਆਇਆ। ਉਸ ਸੰਬੰਧ ਵਿੱਚ ਅਸੀਂ ਹੁਣ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਬੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਹੋਰ ਵੀ ਦੋਸ਼ੀ ਇਸ ਵਿੱਚ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲਾਂ ਵੀ ਇਹਦੇ ਤੇ ਕੋਈ ਪਰਚਾ ਦਰਜ ਹੈਗਾ ਇਦਾਂ ਦਾ?
ਪਹਿਲਾਂ ਇਸ ਤੇ ਕੋਈ ਪਰਚਾ ਦਰਜ ਨਹੀਂ। ਇਸ ਨੇ ਜਿਹੜੀ ਆ 15 ਲੱਖ ਦੀ ਕਾਲ ਕੀਤੀ ਸੀ ਵੀ ਮੈਨੂੰ 15 ਲੱਖ ਰੁਪਏ ਦਿਓ, ਤੇ ਜਿਸ ਦੇ ਸੰਬੰਧ ਵਿੱਚ ਇਹਦੀ 4-5 ਮਿੰਟ ਗੱਲ ਹੋਈ ਆ। ਉਸ ਸੰਬੰਧ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਸਾਡੀ ਸੀਆਈਏ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਕੀਤਾ।
ਫਿਰੌਤੀ ਸਰ ਲੋਕਲ ਏਰੀਆ 'ਚ ਹੀ ਮੰਗ ਰਿਹਾ ਸੀ ਜਾਂ ਬਾਹਰ ਕਿਤੋਂ ਮੰਗ ਰਿਹਾ ਸੀ?
ਨਹੀਂ, ਫਿਰੌਤੀ ਜਿਹੜਾ ਇਹ ਕੋਟ ਈਸੇ ਖਾਂ ਦੇ ਏਰੀਆ ਦੇ ਵਿੱਚੋਂ ਹੀ ਕਿਸੇ ਕੋਲ ਮੰਗੀ ਗਈ ਸੀ।
ਹੁਣ ਕਾਬੂ ਕੀਤਾ ਗਿਆ ਸਰ, ਰਿਮਾਂਡ ਲਿਆ ਜਾਊਗਾ?
ਹਾਂਜੀ, ਹੁਣ ਇਹਨੂੰ ਕਾਬੂ ਕਰਕੇ ਜਿਹੜਾ ਬਲਜੀਤ ਸਿੰਘ ਉਰਫ ਕੱਦੂ ਹੈ, ਇਹਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ, ਜਿਹੜੇ ਹੋਰ ਵੀ ਇਸ ਵਿੱਚ ਦੋਸ਼ੀ ਇਨਵੋਲਵ ਹੋਣਗੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।